ਅੱਜ ਦਾ ਵਲੌਗ ਲਾਸਟ ਦਿਨ, 18 ਤਰੀਕ, ਅੱਜ ਰਸ਼ ਜ਼ਿਆਦਾ ਪਿਆ। ਗੱਡੀਆਂ ਅੱਜ ਲੰਘ ਨਹੀਂ ਹੋ ਰਿਹਾ ਜੀ ਲੰਗਰਾਂ 'ਚ। ਝੰਡੇ ਆ ਗਏ ਫਿਰ। ਦੇਖੋ ਜੀ, ਕੱਲ੍ਹ ਵੀ ਅਸੀਂ ਲੰਘੇ ਸੀ, ਅੱਜ ਫੇਰ ਆਏ ਆਂ। ਅੱਜ ਰਸ਼ ਜ਼ਿਆਦਾ ਪੈ ਗਿਆ ਜੀ, ਐਂਡਲਾ ਦਿਨ।
ਆਲੇ ਮੱਖਣ ਸਿੰਘ ਜੀ, ਚਾਹ ਪਕੌੜੇ ਛਕ ਕੇ ਗਰਮਾ ਗਰਮ ਪਕੌੜੇ।
ਅੱਜ ਰਸ਼ ਪੈ ਗਿਆ ਜੀ ਜ਼ਿਆਦਾ। ਧਿਆਨ ਨਾਲ, ਧਿਆਨ ਨਾਲ, ਤੂੰ ਔਰਲੀ ਸਾਈਡ ਰੱਖ। ਅੱਜ ਰਸ਼ ਪੂਰਾ ਜੀ। ਛੋਲੇ ਪੂੜੀਆਂ ਖਾਈਏ ਅੱਜ, ਛੋਲੇ ਪੂੜੀਆਂ ਦਾ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸੀ ਘਿਓ।
ਛੋਲੇ ਪੂੜੀਆਂ ਗਰਮਾ ਗਰਮ ਚਾਹ।
ਖਾਣਾ ਲੰਗਰ?
ਰਹਿਣ ਦੇ, ਫਿਰ ਆਉਂਦੇ ਹੋਏ ਦੇਖਾਂਗੇ।
ਰਾਹ 'ਚ ਕਿਸੇ ਨੇ ਫਲੱਸ਼ ਵੀ ਨਹੀਂ ਬਹਿਣ ਦੇਣਾ।
ਹੈਂ?
ਰਾਹ 'ਚ ਢਿੱਡ ਪੀੜ ਹੋਏ ਨਾ, ਰਾਹ 'ਚ ਕਿਸੇ ਨੇ ਫਲੱਸ਼ ਵੀ ਨਹੀਂ ਬਹਿਣ ਦੇਣਾ।
ਤੂੰ ਚਾਚਾ ਨਾ ਬੋਲਿਆ ਕਰ। ਅੱਜ ਸੜਕ ਭਰੀ ਜਾਂਦੀ ਹੈ ਨਾ।
ਉਹ ਮੁੰਡਿਆਂ ਦੀ ਦਿਖਾ ਟਰਾਲੀ, ਉਹ ਜਿਹੜੀ ਜਾਂਦੀ ਅੱਗੇ। ਇਹ ਉਹ ਕਹ ਸੰਗਤ ਜਾ ਰਹੀ ਹੈ।
ਆਹ ਦੇਖੋ।
ਮੇਲੇ ਜਾਣ ਡਏ।
ਤੂੰ ਗਲਤ ਨਾ ਬੋਲੀਂ।
ਨਹੀਂ, ਨਹੀਂ ਸਰ।
ਉਹ ਤਾਂ ਮੈਂ ਤੇਰੀ ਇੱਕ ਗੱਲ ਵਿੱਚ ਡਿਲੀਟ ਕੀਤੀ ਥੋੜ੍ਹੀ ਜਿਹੀ, ਗਾਲ ਕੱਢੀ ਵਿੱਚ ਆਉਂਦੀ।
ਨਹੀਂ, ਸੰਗਤ ਜਾ ਰਹੀ ਹੈ, ਇੱਧਰ ਆ ਦੇਖੋ, ਸੰਗਤ ਜਾ ਰਹੀ ਟਰਾਲੀਆਂ ਭਰ ਕੇ।
ਚੱਲ ਇਹਨੂੰ ਕੱਢ ਤੂੰ।
ਕਿਹੜੇ ਆਏ?
ਓਏ, ਟਰਾਲੀਆਂ ਕਿੱਦਾਂ ਭਰੀਆਂ। ਅਰਜਨ ਆਉਂਦਾ ਜੀ ਮੂਹਰੇ। ਦੇਖੋ, ਦੋ ਅਰਜਨ।
ਇਹ ਵਾਲਾ ਆ ਗਿਆ ਜੀ। ਉਹ ਤੇ ਕਾਹਦਾ ਮੇਲਾ, ਮੱਸਿਆ ਦਾ?
ਹੈਂ?
ਮੱਸਿਆ ਵਾ। ਉਹ ਕਾਹਦਾ ਮੇਲਾ ਵਾ?
ਉਹ ਮੱਸਿਆ।
ਹਾਂ, ਉਹ ਬੰਦਾ ਜੱਜਮੈਂਟ ਕਰ।
ਚਲੋ, ਹੁਣ ਬੋਲੀਂ ਨਾ। ਬਿਆਸ ਵਾਲਾ ਦਰਿਆ ਆ ਗਿਆ ਅੱਜ ਫੇਰ।
ਹਾਂ, ਆਹ ਸੰਗਤ ਦਿਖਾ, ਸੰਗਤ ਜਾ ਰਹੀ ਹੈ।
ਸੰਗਤ ਜਾ ਰਹੀ ਆ ਜੀ।
ਬਜ਼ੁਰਗ ਜਾ ਰਹੇ,
ਟਰਾਲੀਆਂ ਭਰ ਭਰ ਕੇ ਜਾ ਰਹੀਆਂ। ਦੇਖੋ ਟਰਾਲੀਆਂ। ਅੱਜ ਰਸ਼ ਜ਼ਿਆਦਾ ਪੈ ਗਿਆ।
ਪਾਣੀ ਵੀ ਚੜ੍ਹਿਆ ਜ਼ਿਆਦਾ ਅੱਜ।
ਪਾਣੀ ਨਹੀਂ ਚੜ੍ਹਿਆ ਅਜੇ, ਮੀਂਹ ਪੈਣ।
ਟਰਾਲੀਆਂ ਤੇ ਟਰਾਲੀਆਂ।
ਅੱਗੇ PRTC ਦੀ ਬੱਸ ਵੀ ਜਾਣ ਡਈ। ਲੋਕੀ ਜਿੱਥੋਂ ਜਿੱਥੋਂ ਲੋਕਾਂ ਕੋਲ ਪੁੱਜਦਾ, ਉੱਥੋਂ ਉੱਥੋਂ ਲੋਕੀ ਜਾਂਦੇ।
ਆਹ ਰੋਡ 'ਤੇ ਬੱਸ ਜਾਂਦੀ, ਮੂਹਰੇ ਜਾਂਦੀ ਟਰਾਲੀ। ਲੰਗਰ ਆ ਗਏ ਫੇਰ।
ਟਰਾਲੀਆਂ ਦਿਖਾ। ਵੀਡੀਓ ਬਣਾ ਇਹਨਾਂ ਦੀ।
ਟਰਾਲੀਆਂ।
ਭੈਣ ਦੇ ਕੁੱਤੇ ਵੜ ਜਾ।
ਤੂੰ ਯਾਰ ਫੇਰ ਗਾਲ ਕੱਢਦਾ।
ਵਾਹਿਗੁਰੂ।
ਆਹ ਗੇਟ ਆ ਗਿਆ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ। ਤੇ ਹੌਲੀ ਹੌਲੀ ਹੌਲੀ, ਗੋਲ ਗੱਪਿਆਂ ਦਾ ਕੱਲ੍ਹ ਲੰਗਰ ਖਾਧਾ ਸੀ ਆਪਾਂ ਇੱਥੇ।
ਵਾਹਿਗੁਰੂ। ਤੇਰਾ ਦਿਲ ਤੇ ਕਰਨ ਡਿਆ।
ਹੌਲੀ ਹੌਲੀ।
ਹਲੇ ਚੱਲ ਪਏ। ਆ ਗਏ ਵਾਹਿਗੁਰੂ ਜੀ। ਨਮਸਕਾਰ ਵਾਹਿਗੁਰੂ ਜੀ। ਆ ਗਏ ਵਾਹਿਗੁਰੂ ਜੀ, ਆ ਗਏ ਵਾਹਿਗੁਰੂ ਜੀ।
ਹੌਲੀ ਹੌਲੀ ਚਲਾਓ ਤੇ ਰੋਡ ਧਿਆਨ ਨਾਲ ਪਾਸ ਕਰੋ। ਲਾ ਦਿਓ ਵੀਰੇ ਸਾਈਡ ਤੇ।
ਅੱਜ ਬਹੁਤ ਜ਼ਿਆਦਾ ਰਸ਼ ਹੋਣਾ ਨਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਸਤਨਾਮ। ਗੋਲ ਗੱਪੇ ਖਾਦੇ।
ਓਹੋ, ਇੱਧਰ ਰੱਖੀ ਆਪਣੀ ਸਾਈਡ ਯਾਰ।
ਇੱਧਰ ਦੀ ਕੱਢ।
ਆ ਜਾਓ ਪਿਆਰਿਓ, ਆ ਜਾਓ ਜੀ ਆਇਆਂ ਨੂੰ। ਸਾਧ ਸੰਗਤ ਜੀ, ਆਪ ਉੱਤਰ ਕੇ ਥੱਲੇ ਲੰਗਰਾਂ 'ਚ ਜਾ ਪਾਣੀ ਛਕੋ, ਗਰਮ ਗਰਮ ਪਕੌੜੇ।
ਜੂਸ।
ਹਾਂ, ਲੈ ਤਾਂ।
ਦੇਖਾ ਉਹ
ਹਾਂ, ਇਦਾਂ ਧੱਕੇ ਮਾਰੀ ਜਾਂਦੇ।
ਸਰੋਵਰ ਨਾਲਾ ਤੂੰ ਇਹਦਾ ਲੰਗਰ ਪੱਕਦਾ ਪਿਆ। ਇੱਧਰ ਬਰਗਰ ਪੀਜ਼ੇ ਅੰਦਰਲੀ ਸਾਈਡ ਸਰੋਵਰ। ਉਹ ਲੰਗਰ ਪੱਕਦਾ ਪਿਆ, ਉਧਰ ਚਲੀਏ।
ਆਹ ਸਾਲੇ ਲੱਗ
ਨਹਾ ਰਹੇ, ਮੌਜ ਕਰਦੇ। ਉਧਰ ਲੰਗਰ ਪੱਕਦਾ ਪਿਆ,
ਆਹ ਦੇ ਸਰੋਵਰ ਦੇ।
ਉਧਰ ਵੀ ਲੰਗਰ। ਉਹ ਹਲਵਾਈ ਲੱਗਿਆ ਮੋਹਰੇ, ਬਾਬੇ ਆ, ਉਧਰ ਜਾਣ ਨਹੀਂ ਦੇਣਾ। ਹਾਂ, ਆਇਆ ਤੂੰ, ਰਹਿਣ ਦੇ।
ਆ ਉੱਥੇ ਚਲੀਏ, ਉੱਧਰ ਕੀ ਆ?
ਆਇਆ। ਪਤੀਲੇ ਦੇਖ ਕਿੱਡੇ ਕਿੱਡੇ ਲੰਗਰ ਬਣਨਾ ਆ ਜੀ। ਪਤੀਲੇ ਆ, ਚੈੱਕ ਕਰੋ। ਭਾਜੀਆਂ ਬਣਦੀਆਂ, ਲੱਡੂ ਬਣਦੇ, ਭਾਜੀਆਂ ਲੱਡੂ ਬਣਦੇ। ਟਰੈਕਟਰ ਚੈੱਕ ਕਰੋ, ਰਗੜਾ ਚੱਲ ਰਿਹਾ ਜੀ। ਪੀ ਰਹੇ ਆ ਜੀ ਕੋਟਾ।
ਲੱਡੂ ਚ ਜੂਸ ਵਾਲੇ ਖੂਹ ਜੂਸ। ਇਹ ਬਾਬਿਆਂ ਦੇ ਉੱਥੋਂ ਆਏ ਟਰੈਕਟਰ ਹਜੂਰ ਸਾਹਿਬ ਤੋਂ।
ਲੰਗਰ ਸਾਹਿਬ ਹਜੂਰ।
ਆਹ ਟਰਾਲੀ 'ਚ ਸਮਾਨ। ਦੇਖੋ। ਸਮਾਨ ਚੈੱਕ ਕਰੋ ਜੀ। ਹਲਵਾਈ ਹਜੂਰ ਸਾਹਿਬ ਵਾਲੇ। ਦੇਖੋ ਇਹ ਜਿੱਧਰ ਨੂੰ ਮਰਜ਼ੀ ਦੁਕਾਨ, ਜਲੇਬੀਆਂ। ਸਮੋਸੇ, ਜਲੇਬੀਆਂ, ਸਮੋਸੇ, ਲੱਡੂ। ਹਲਵਾਈ ਬਹੁਤ ਇਹਨਾਂ ਦੇ ਨਾ। ਸਮੋਸਾ ਤਿਆਰ ਹੁੰਦਾ ਪਿਆ, ਜਲੇਬੀਆਂ। ਹਲਵਾਈ ਬਹੁਤ ਆ। ਨਾਨ, ਕੁਲਚੇ, ਤੰਦੂਰੀ ਰੋਟੀਆਂ। ਸੇਵਾ ਇੱਧਰ ਸਰੋਵਰ ਜੀ।
ਨਹੀਂ ਆਇਆ ਮੈਂ ਕਿਹਾ।
ਆਇਆ ਅੱਗੇ ਜਾ ਕੇ ਬਣਾ ਲਾ। ਤੰਦੂਰ ਦੇ ਵਿੱਚ ਸੁੱਟ ਦੇ ਫੋਨ ਆਪੇ ਮੰਨ ਲੂ।
ਹੈਂ?
ਤੰਦੂਰ ਦੇ ਵਿੱਚ ਸੁੱਟ ਦੇ, ਆਪੇ ਵੀਡੀਓ ਬਣ ਕੇ ਬਾਹਰ ਨਿਕਲ ਜੂਗਾ ਆਟੋਮੈਟਿਕ। ਟਾਈਮਰ ਲਾ ਦੇਣਾ, ਇੰਨੇ ਟਾਈਮ ਤੋਂ ਬਾਹਰ ਆ ਜੀ। ਅੱਗੇ ਚੱਲ ਜਾ, ਇੱਧਰੋਂ ਸਿੱਧਾ ਇਹ ਘੁੰਮ।
ਦੇਖੋ ਲੰਗਰ ਪੱਕ ਰਿਹਾ ਜੀ। ਬਹੁਤ ਪ੍ਰਬੰਧ ਤਕੜੇ ਕੀਤੇ ਆ ਜੀ। ਜਿੱਥੇ ਮਰਜ਼ੀ ਤੱਕ ਹਲਵਾਈ ਆ। ਰਸ਼ ਬਹੁਤ ਹੈ।